ਮੈਨ ਯੂਨੀਅਨ ਜਿੰਦਾਬਾਦ, ਮੈਡੀਕਲ ਹੋਲਸੇਲ ਯੂਨੀਅਨ ਜਿੰਦਾਬਾਦ,
ਰਿਟੇਲ ਐਸੋਸੀਏਸ਼ਨ ਜਿੰਦਾਬਾਦ, ਰਿਟੇਲ ਐਸੋਸੀਏਸ਼ਨ
ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ,
ਵਰਕਰ ਯੂਨੀਅਨ।
ਇਹ ਅੱਜ ਪੂਰਨ ਤੌਰ ਤੇ ਆਪਦਾ ਰੰਗ ਲੈ ਕੇ ਆਇਆ। ਸਹੀ ਨੂੰ ਕਹਿੰਦੇ ਉਹ ਸੱਚਾਈ ਦੀ ਜਿੱਤ ਹੋਈ ਹੈ। ਜਿਹੜਾ ਉਹਦੇ 'ਤੇ ਕੇਸ ਸਾਡੇ ਲੜਕਾ ਜਿਹੜਾ ਗੁਰਮੀਤ ਸੀਗਾ, ਉਹ 'ਤੇ N D P S act ਲੱਗਿਆ ਸੀ, ਉਹਦਾ ਐਫ ਆਈ ਆਰ ਦਰਜ ਹੋਈ ਸੀ। ਅੱਜ ਉਹ ਐਫ ਆਈ ਆਰ 'ਤੇ ਜਿਹੜਾ ਕੇਸ ਰਜਿਸਟਰਡ ਹੋਇਆ ਸੀ, ਉਹ ਸਾਰਾ ਕੈਂਸਲ ਹੋ ਗਿਆ, ਡਿਸਮਿਸ ਕਰਤਾ ਸਾਡੇ ਮਾਨਯੋਗ ਐਸ ਐਸ ਪੀ ਤੇ ਸਦ ਸਦਕੇ, ਜੋ ਉਹਨਾਂ ਨੇ ਆਪਣਾ ਆਪਦੇ ਐਫਰਟਸ ਕਰਕੇ ਉਹਨਾਂ ਦਾ ਉਹ ਕਰਵਾਤਾ। ਅਤੇ ਇਸ ਕਰਕੇ ਜਿਹੜਾ ਸਾਰੇ ਨੂੰ ਇਹ ਇੰਨਾ ਉਹ ਸੀਗਾ, ਨਮੋਸ਼ੀ ਦੀ ਸਾਡੇ ਲੜਕਿਆਂ ਨੂੰ ਉਹ ਹੋਈ ਸੀ, ਉਹ ਅੱਜ ਖੁਸ਼ੀ ਦੀ ਲਹਿਰ ਹੈ। ਪੂਰੇ ਸਾਰੇ ਬੱਚੇ ਸਾਡੇ ਖੁਸ਼ ਹੈ, ਕਿਉਂਕਿ ਉਹਦੇ ਬੱਚੇ ਦੇ ਗਰੀਬੀ ਦਾ ਬੜਾ ਪਰਿਵਾਰ ਸੀ, ਛੋਟੇ ਬੱਚੇ ਸੀ, ਸਾਰਿਆਂ ਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਉਹਨਾਂ ਦਾ ਘਰ ਨਾ ਉਹ ਹੋ ਜੇ।
ਸਰ, ਜਿਹੜੇ ਬ- ਬੱਚੇ ਦੇ ਉੱਤੇ ਕੇਸ ਫਾਈਲ ਹੋਇਆ ਸੀਗਾ, ਕੀ ਐਸੋਸੀਏਸ਼ਨ ਵੱਲੋਂ ਕੁਝ ਮੁਆਵਜ਼ਾ ਵੀ ਦਿੱਤਾ ਜਾ ਰਿਹਾ ਜਾਂ ਨਹੀਂ?
ਹਾਂਜੀ, ਦੇਖੋ ਜੀ, ਅਸੀਂ ਸਾਰੇ ਆਪਣੀ ਐਸੋਸੀਏਸ਼ਨ ਕੰਨੀਓਂ ਉਹਨਾਂ ਨੂੰ ਜੋ ਬਣਦਾ ਹੋਇਆ ਇਕੱਠਾ ਕਰਕੇ ਦੇਵਾਂਗੇ।
ਕਿਸ ਤਰ੍ਹਾਂ ਦੀ ਹੈਲਪ
ਜੋ ਫਾਈਨੈਂਸ਼ਲੀ ਜੋ ਵੀ ਹੋਇਆ ਜੀ, ਅਸੀਂ ਹੈਲਪ ਕਰਾਂਗੇ ਉਹਦੀ।
ਕਰਨਗੇ ਆਪਦੀ। ਕਮਿਸ਼ਟ ਏਕਤਾ ਜਿੰਦਾਬਾਦ, ਕਮਿਸ਼ਟ ਏਕਤਾ ਜਿੰਦਾਬਾਦ, ਸਾਡਾ ਭਾਈਚਾਰਾ ਜਿੰਦਾਬਾਦ, ਸਾਡਾ ਭਾਈਚਾਰਾ ਜਿੰਦਾਬਾਦ, ਕਮਿਸ਼ਟ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਕਮਿਸ਼ਟ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਹਾਂਜੀ ਭਾਈ।
ਕਮਿਸ਼ਟ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਬਹੁਤ ਵਧੀਆ ਜੀ। ਅ, ਸਾਰੇ ਸਟਾਫ ਨੇ ਜਿੰਨੇ ਵੀ ਮਿਹਨਤ ਕੀਤੀ।
ਗੱਲ ਕੀ ਹੋਈ ਸੀਗੀ, ਕਿਸ ਤਰ੍ਹਾਂ?
ਗੱਲ ਵੀਰੇ, ਦੋ ਬੱਤਿਆਂ ਦੇ ਐਕਸਪਾਇਰੀ ਦਾ ਪ- ਪਰਚਾ ਪਾਤਾ ਸੀ ਉਹਨਾਂ ਨੇ।
ਨਹੀਂ, ਪੂਰੀ ਕਹਾਣੀ ਕੀ ਹੋਈ ਸੀ, ਤੁਹਾਨੂੰ ਕਿੱਥੇ ਰੋਕਿਆ ਗਿਆ ਸੀਗਾ?
ਪੂਰੀ ਕਹਾਣੀ ਵੀਰੇ, ਮੈਂ ਮਤਲਬ ਆਪਦਾ ਸੇਲਜ਼ਮੈਨ ਦਾ ਕੰਮ ਹੈ ਮੇਰਾ, ਮਤਲਬ ਮੈਂ ਆਪਦਾ ਕੰਮ ਨਿਬੇੜ ਕੇ, ਮਤਲਬ ਅ, ਸਿੰਗਲਾ ਮੈਡੀਕਲ ਹਾਲ ਨੇ ਮੈਨੂੰ ਐਕਸਪਾਇਰੀ ਦਿੱਤੀ ਸੀ ਉੱਥੋਂ ਦੋ ਪੱਤਿਆਂ ਦੀ। ਉਹ ਮੈਂ ਲੈ ਕੇ ਮਤਲਬ ਸਟੇਸ਼ਨ ਤੇ ਜਾ ਰਿਹਾ ਸੀ ਤੇ ਉੱਥੇ ਇਹਨਾਂ ਨੇ ਕੋਈ ਇਹਨਾਂ ਦਾ ਆਪਰੇਸ਼ਨ ਸੀਗਾ, ਅ, ਡਿਪਟੀ ਸਾਹਿਬ ਸੀਗੇ, ਸਾਰੀ ਟੀਮ ਸੀਗੀ ਉਹਨਾਂ ਦੀ। ਤੇ ਉੱਥੇ ਜਦੋਂ ਮੈਂ ਪਹੁੰਚਿਆ, ਮੈਨੂੰ ਕਹਿੰਦੇ, ਕਾਕਾ ਵੀ ਤੂੰ ਅ, ਤੇਰੇ ਅ, ਤਲਾਸ਼ੀ ਦੇ। ਮੇਰੇ ਬੈਗ 'ਚ ਤਲਾਸ਼ੀ ਲਈ ਤੇ ਮੇਰੇ ਕੋਲ ਐਕਸਪਾਇਰੀ ਦੇ ਦੋ ਪੱਤੇ ਸੀਗੇ ਤੇ ਉਹਨਾਂ ਨੇ ਉਹ 'ਤੇ ਹੀ ਮਤਲਬ ਪਰਚਾ ਪਾਤਾ ਵੀ ਕਹਿੰਦੇ ਤੇਰੇ ਤੇ ਇਹ ਤੇਰੇ ਗੋਲੀਆਂ ਮਤਲਬ ਸਹੀ ਨਹੀਂ ਹੈਗੀਆਂ, ਵੀ ਨਸ਼ੇ ਵਾਲੀਆਂ ਗੋਲੀਆਂ ਡਰੱਗ ਚ ਆਉਂਦੀਆਂ ਨੇ, ਤੇ ਉਹ 'ਤੇ ਪਰਚਾ ਦਿੱਤਾ ਉਹਨਾਂ ਨੇ ਦੋ ਪੱਤਿਆਂ ਤੇ।
ਆ ਗਏ ਕੋਈ ਗੱਲ ਨੀ, ਇੱਥੇ ਲਿਆਵਾਂਗੇ।
ਤੇ ਤੁਸੀਂ ਉਹਨਾਂ ਨੂੰ ਬਿੱਲ ਵਗੈਰਾ ਵੀ ਦਿਖਾਏ?
ਬਿੱਲ ਵਗੈਰਾ ਜੀ, ਹਾਂਜੀ, ਮੈਂ ਉਹਨਾਂ ਨੂੰ ਦੱਸਿਆ ਸੀ ਵੀ ਮੈਂ ਕਿਹਾ ਇਹ ਐਕਸਪਾਇਰ ਗੋਲੀਆਂ ਨੇ, ਵੀ ਇਹਦਾ ਬਿੱਲ ਮੇਰੇ ਕੋਲੇ ਵੀ ਉਦੋਂ ਤਾਂ ਹੈ ਨਹੀਂ ਸੀ ਮੇਰੇ ਕੋਲ ਅ, ਉਦੋਂ ਤਾਂ ਉਸ ਤੋਂ ਬਾਅਦ ਮਤਲਬ ਜਿਹਨੇ ਮੈਨੂੰ ਦਿੱਤੇ ਸੀ ਉਹ ਰਿਟਰਨ ਪੱਤੇ, ਉਹ ਆ ਗਿਆ ਸੀ ਬਾਈ ਉੱਥੇ, ਉਹਦੇ ਕੋਲ ਸੀਗਾ ਬਿੱਲ ਵਗੈਰਾ, ਪਰ ਉਹ ਮੰਨੇ ਨਹੀਂ ਕਿਸੇ ਵੀ ਗੱਲ ਨੂੰ।
ਕਿਹਦੇ ਕੋਲ ਹੈ?
ਹਾਂਜੀ ਹਾਂ।
ਮੌਕੇ ਤੇ ਕੌਣ ਆਫੀਸਰ ਸੀਗਾ?
ਉਹ ਬੁੱਗਾ ਫੜਾ ਦੋ ਬਈ। ਲੱਗਦਾ ਯਾਰ ਬਾਈ, ਜਗ੍ਹਾ ਦੇ ਦੀ ਚੰਗਾ ਉਹਨਾਂ ਲਈ ਮਹਿਤਾ ਜੀ ਲਈ
ਆ ਬੁੱਗਾ ਲੈ ਕੇ ਉਹ ਬੁੱਗਾ ਫੜਾਓ।
ਹੈ ਜੀ।
ਹੋਰ ਵੀ ਮੈਡੀਸਨ ਸੀਗੀ ਕਲਾਂਜੇਪਾਮ ਕੱਲੀ?
ਨਹੀਂ, ਉਹੀ ਸੀ ਜੀ ਬਸ।
ਹੋਰ ਵੀ ਸੀ। ਤੇ ਤੁਸੀਂ ਸਾਰੀ ਗੱਲ ਦੱਸੀ ਸੀ ਆਪਣੀ?
ਹਾਂਜੀ ਹਾਂ, ਸਾਰਾ ਦੱਸਿਆ ਸੀ ਉਹਨਾਂ ਉਦੋਂ ਕਹਿੰਦੇ ਵੀ ਨਹੀਂ, ਇਹ ਕਹਿੰਦੇ ਵੀ ਡਰੱਗ ਚ ਆਂਦੀ ਹੈ ਬਸ, ਤੇਰੇ ਤੇ ਪਰਚਾ ਬੰਦ ਹੈ।
ਕੀ ਕਹਿ ਰਹੇ ਸੀ ਉਦੋਂ ਜੀ? ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਫੋਨ ਕੀਤਾ ਆਪਣੀ?
ਫੋਨ ਫੋਨ ਉਹਨਾਂ ਨੇ ਮੈਥੋਂ ਖੋਹ ਲਿਆ ਸੀ, ਫੋਨ ਮੈਨੂੰ ਦਿੱਤਾ ਨਹੀਂ, ਫੋਨ ਨਾਲ ਦੀ ਨਾਲ ਹੀ ਖੋਹ ਲਿਆ ਸੀ।
ਉਹਨਾਂ ਨੇ ਉਹਨਾਂ ਨੇ ਤੁਸੀਂ ਉਹਨਾਂ ਦਿਖਾਏ ਸੀ ਡਾਕੂਮੈਂਟ ਵਗੈਰਾ ਜਿਹੜੇ?
ਸਾਰਾ ਕੁਝ ਦਿਖਾਇਆ ਸੀ ਹਾਂਜੀ, ਮੇਰੇ ਕੋਲ ਬਿੱਲ ਬਾਕਸ। ਹਾਂਜੀ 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 ਹਾਂ।
ਜਿਹੜਾ ਹੁਣ ਤੁਹਾਡੇ ਤੇ ਪਰਚਾ ਹੋਇਆ ਤੇ ਇਸ ਤੋਂ ਬਾਅਦ ਵੀ ਤੁਸੀਂ ਕੋਈ ਕਾਰਵਾਈ ਚਾਹੁੰਦੇ ਹੋ ਕਿ ਨਹੀਂ?
ਕਾਰਵਾਈ ਤਾਂ
ਦਾ ਦਾਅਵਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ?
ਕਾਰਵਾਈ ਤਾਂ ਹੁਣ ਜੇ ਸਾਡੇ ਨਾਲ ਇੰਨਾ ਧੱਕਾ ਕੀਤਾ ਜੀ, ਤਾਂ ਅਸੀਂ ਵੀ ਹੁਣ ਕਰਾਂਗੇ ਆਪਦੇ ਵੱਲੋਂ ਤਾਂ ਕੁਛ ਨਾ ਕੁਛ।
ਅਮਰਜੀਤ ਮਹਿਤਾ ਜੀ ਵੀ ਸਾਡੇ ਵਿੱਚ ਪਹੁੰਚ ਚੁੱਕੇ ਆ, ਤੁਹਾਨੂੰ ਇੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਦੇਖ ਰਹੇ ਹੋ ਤੁਸੀਂ ਮਹਿਤਾ ਜੀ ਨਾਲ।
ਮਹਿਤਾ ਜੀ ਦਾ ਇਸ ਦੇ ਬਾਰੇ।
ਸਰ, ਇਹ ਜੋ ਐਫ ਆਈ ਆਰ ਹੋਈ ਸੀ, ਇਹ ਕਈ ਵਾਰੀ ਗਲਤੀਆਂ ਵੀ ਲੱਗ ਜਾਂਦੀਆਂ। ਜੋ ਜਿੰਨਾ ਕਿ ਮੈਨੂੰ ਸਮਝ ਆ, ਉਸ ਹਿਸਾਬ ਨਾਲ ਇਹ ਐਫ ਆਈ ਆਰ ਉਦੋਂ ਪ੍ਰੋਪਰ ਡਾਕੂਮੈਂਟੇਸ਼ਨ ਨਹੀਂ ਦੇਖੀ ਗਈ ਜਾਂ ਨਹੀਂ ਦੱਸ ਪਾਏ, ਜੋ ਵੀ ਹੋਇਆ। ਪਰ ਜਦੋਂ ਵੀ ਸਰਕਾਰ ਦੀ ਨੌਲੇਜ, ਮੈਂ ਸਪੈਸ਼ਲੀ ਐਸ ਐਸ ਪੀ ਮੈਮ ਤੇ ਡੀ ਸੀ ਸਾਹਿਬ ਦੀ ਨੌਲੇਜ ਜਦੋਂ ਅਸੀਂ ਲਿਆਂਦਾ, ਸਾਨੂੰ ਜਿੰਨੇ ਵੀ ਐਸੋਸੀਏਸ਼ਨ ਦੇ ਮੈਂਬਰਸ ਨੇ, ਅਹੁਦੇਦਾਰ ਨੇ, ਸਾਰਿਆਂ ਨੇ ਸਾਨੂੰ ਦੱਸਿਆ। ਮਤਲਬ ਘੱਟੋ ਘੱਟ ਮੇਰੀ ਦਸ ਤੋਂ ਪੰਦਰਾਂ ਵਾਰੀ ਐਸਐਸਪੀ ਮੈਮ ਨਾਲ, ਈਵਨ ਡੀਏ ਲੀਗਲ ਨਾਲ, ਈਵਨ ਡੀਸੀ ਸਾਹਿਬ ਨਾਲ ਡਿਸਕਸ਼ਨ ਹੋਈ ਤੇ ਉਹਨਾਂ ਨੂੰ ਜਿਵੇਂ ਹੀ ਪਤਾ ਲੱਗਿਆ ਵੀ ਇਹ ਪਰਚਾ ਠੀਕ ਨਹੀਂ ਹੋਇਆ, ਗਲਤ ਤਰੀਕੇ ਨਾਲ ਬਾਈ ਚਾਂਸ ਹੋ ਗਿਆ ਜਾਂ ਕੋਈ ਵੀ ਕਾਰਨ ਬਣੇ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਸਾਰੀ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦਾ ਵੀ ਇਹਨਾਂ ਨੇ ਬਹੁਤ ਪੇਸ਼ੈਂਸ ਵਰਤਿਆ, ਔਰ ਡੀਸੀ ਐਸਐਸਪੀ ਮੈਮ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਇਹਨੂੰ ਇੱਕੋ ਦਮ ਨੋਟਿਸ 'ਚ ਲੈਂਦੇ ਹੋਏ ਜਿੰਨੀ ਜਲਦੀ ਕਾਰਵਾਈ ਇਸ ਤੇ ਹੋ ਸਕਦੀ ਸੀ ਕਰਦੇ ਹੋਏ ਅੱਜ ਇਸ ਬੱਚੇ ਨੂੰ, ਜੋ ਬੇਗੁਨਾਹ ਸੀ, ਇਹਨੂੰ ਬਾਹਰ ਲਿਆਂਦਾ। ਇਹ ਐਸੋਸੀਏਸ਼ਨ ਦੀ ਔਰ ਆਪਾਂ ਕਹਿ ਸਕਦੇ ਹਾਂ ਵੀ ਜਿੰਨੇ ਵੀ, ਚਾਹੇ ਉਹ ਮੈਡੀਕਲ ਇਹਨਾਂ ਦੀ ਇੰਪਲਾਈ ਐਸੋਸੀਏਸ਼ਨ ਹੈ, ਚਾਹੇ ਹੋਲਸੇਲ ਐਸੋਸੀਏਸ਼ਨ ਹੈ, ਉਹਨਾਂ ਦੇ ਬਦੌਲਤ, ਮੈਮ ਦੀ ਬਦੌਲਤ, ਡੀਸੀ ਸਾਹਿਬ ਦੀ ਬਦੌਲਤ, ਔਰ ਜੋ ਉਹਨਾਂ ਨੇ, ਮੈਂ ਕਿਹਾ ਜਿਵੇਂ ਪਹਿਲਾਂ ਵੀ ਦੱਸਿਆ ਵੀ ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਨੋਟਿਸ 'ਚ ਆਇਆ, ਉਹਨਾਂ ਨੇ ਇੰਨੀ ਜਲਦੀ ਕੀਤਾ। ਆਪਾਂ ਉਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ, ਬੱਚਾ ਬਾਹਰ ਆ ਗਿਆ।
ਸਰ, ਬੱਚਾ
ਕਿ ਅਸੀਂ ਦੋ ਦਿਨਾਂ ਦਾ ਜਿਹੜਾ ਸੰਘਰਸ਼ ਕੀਤਾ ਸੀ, ਉਹਦਾ ਅੱਜ ਨਤੀਜਾ ਆਇਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਅਮਰਜੀਤ ਮਹਿਤਾ ਜੀ ਦਾ, ਜਿਨ੍ਹਾਂ ਦੇ ਉਦਮਾਂ ਸਦਕਾ ਜਾਂ ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ। ਮੈਂ ਧੰਨਵਾਦ ਕਰਦਾ ਸਾਡੇ ਪ੍ਰਸ਼ਾਸਨ ਦਾ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦਾ, ਮਾਨਯੋਗ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਦਾ, ਜਿਨ੍ਹਾਂ ਨੇ ਬੜੀ ਜਲਦੀ ਇਸ ਨੂੰ ਦੇਖਦੇ ਹੋਏ ਸਾਡੇ ਸੰਘਰਸ਼ ਨੂੰ ਦੇਖਦੇ ਹੋਏ, ਅਮਰਜੀਤ ਮਹਿਤਾ ਜੀ ਦੇ ਜਿਹੜੇ ਆਸ਼ਵਾਸਨ ਨੂੰ ਦੇਖਦੇ ਹੋਏ, ਇਹਨਾਂ ਨੇ ਬਹੁਤ ਜਲਦੀ ਜਿਹੜਾ ਪਰਚਾ ਰੱਦ ਕਰਕੇ ਸਾਡੇ ਜਿਹੜੇ ਹੈ ਗੁਰਮੀਤ ਸਿੰਘ ਨੂੰ ਬਾਹਰ ਕੱਢਿਆ। ਮੈਂ ਕੋਟਨ ਕੋਟ ਪ੍ਰਸ਼ਾਸਨ ਦਾ, ਅਮਰਜੀਤ ਮਹਿਤਾ ਜੀ ਦਾ ਧੰਨਵਾਦ ਕਰਦਾ। ਮੈਂ ਧੰਨਵਾਦ ਕਰਦਾ ਸਾਰੀ ਸਾਡੀ ਕੈਮਿਸਟ ਐਸੋਸੀਏਸ਼ਨ ਦਾ, ਹੋਲਸੇਲ ਐਸੋਸੀਏਸ਼ਨ ਦੇ ਪ੍ਰਧਾਨ ਦਾ, ਰਿਟੇਲ ਦਾ ਔਰ ਜਿੰਨੀਆਂ ਮੰਡੀਆਂ ਚੋਂ ਆਏ ਸੀ ਉਹਨਾਂ ਦੇ ਸਾਰੀਆਂ ਐਸੋਸੀਏਸ਼ਨ ਦਾ। ਮੈਂ ਧੰਨਵਾਦ ਕਰਦਾ ਸਾਰੀ ਐਮ ਆਰ ਆਈ ਯੂਨੀਅਨ ਦਾ, ਜ- ਅ, ਸਾਰੀ ਆਰ ਐਮ ਪੀ ਯੂਨੀਅਨ ਦਾ, ਸਾਰੀਆਂ ਸੰਸਥਾਵਾਂ ਦਾ, ਸੋਨੂ ਮਹੇਸ਼ਵਰੀ ਜੀ ਦਾ, ਸਾਰੇ ਵਪਾਰ ਮੰਡਲ ਦਾ, ਅਮਿਤ ਕਪੂਰ ਜੀ ਦਾ, ਜਿਨ੍ਹਾਂ ਦਾ ਸਾਨੂੰ ਵੱਖ-ਵੱਖ ਥਾਵਾਂ ਤੋਂ ਸਾਥ ਮਿਲਿਆ। ਮੈਂ ਧੰਨਵਾਦ ਕਰਦਾ ਸਾਰੀਆਂ ਰਾਜਨੀਤਿਕ ਪਾਰਟੀਆਂ ਦਾ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਸਾਰਿਆਂ ਨੇ ਸਾਡੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿੱਤਾ। ਲੇਕਿਨ ਸਭ ਤੋਂ ਵੱਧ ਸਾਡਾ ਸਾਥ ਦਿੱਤਾ ਸਾਡੇ ਅਮਰਜੀਤ ਮਹਿਤਾ ਜੀ ਨੇ, ਜਿਨ੍ਹਾਂ ਦੀ ਬਦੌਲਤ ਇੰਨੀ ਜਲਦੀ, ਇੰਨੀ ਫਾਸਟ ਇਹ ਕੰਮ ਕਰਦਾ। ਅਸੀਂ ਕੈਮਿਸਟ ਐਸੋਸੀਏਸ਼ਨ ਸਦਾ ਹੀ ਮਹਿਤਾ ਜੀ ਦੇ ਰਿਣੀ ਰਵਾਂਗੇ ਔਰ ਸਾਨੂੰ ਉਮੀਦ ਹੈ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਮਹਿਤਾ ਜੀ ਸਾਡੇ ਨਾਲ ਖੜਨਗੇ। ਐਸੋਸੀਏਸ਼ਨ ਵੀ ਐਸੋਸੀਏਸ਼ਨ ਵੀ ਇਹ ਵਿਸ਼ਵਾਸ ਦਿਵਾਉਂਦੀ ਹੈ ਸਾਰਿਆਂ ਨੂੰ ਵੀ ਕੋਈ ਵੀ ਗਲਤ ਕੰਮ ਦੇ ਵਿੱਚ ਅਸੀਂ ਕਿਸੇ ਦਾ ਸਹਿਯੋਗ ਨਹੀਂ ਦੇਵਾਂਗੇ। ਅਗਰ ਕੋਈ ਨਿਰਦੋਸ਼ ਹੈ ਤਾਂ ਉਹਦੇ ਲਈ ਅਸੀਂ ਹਮੇਸ਼ਾ ਅਸੀਂ ਹੱਕ ਹੱਕ ਸੱਚ ਦੀ ਲੜਾਈ ਜਿਹੜੀ ਹੈ ਉਹ ਲੜਦੇ ਰਹਾਂਗੇ।
ਸਰ, ਤੁਸੀਂ ਅਪਰੋਚ ਕੀਤਾ ਸੀ ਮਹਿਤਾ ਸਾਹਿਬ ਨੂੰ ਕਿ ਮਹਿਤਾ ਸਾਹਿਬ ਨੇ ਤੁਹਾਨੂੰ?
ਬਿਲਕੁਲ, ਦੇਖੋ, ਸਾਡੇ ਸਮਾਜ ਦੇ ਇੱਕ ਅਗਰਣੀ ਵਿਅਕਤੀ ਨੇ ਔਰ ਇਹਨਾਂ ਦਾ ਨਾਮ ਹੈ, ਹਮੇਸ਼ਾ ਸਮਾਜ ਸੇਵੀ ਨੇ, ਹਰ ਥਾਂ ਤੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਨੇ। ਇਹਨਾਂ ਦਾ ਨਾਮ ਪਹਿਲਾਂ ਹੀ ਜਿਹੜਾ ਹੈਗਾ ਸਾਰੇ ਸ਼ਹਿਰ ਦੇ ਵਿੱਚ ਮਸ਼ਹੂਰ ਹੈ। ਸਾਨੂੰ ਪਤਾ ਲੱਗਿਆ, ਅਸੀਂ ਜਾ ਕੇ ਮਹਿਤਾ ਜੀ ਨੂੰ ਮਿਲੇ। ਇਹਨਾਂ ਨੇ ਫੌਰਨ ਨਾ ਟਾਈਮ ਵੇਸਟ ਕਰਦੇ ਹੋਏ ਇਹਨਾਂ ਨੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਆਪਣਾ ਮਸਲਾ ਜਿਹੜਾ ਸੰਗਿਆਨ 'ਚ ਲਿਆਉਂਦੇ ਹੋਏ ਸਾਡੇ ਤੋਂ ਪੁੱਛ ਕੇ ਇਹਨਾਂ ਨੇ ਜਿਹੜੀ ਉੱਤੇ ਕਾਰਵਾਈ ਕਰਾਈ। ਮੈਂ ਮਤਲਬ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈ ਜਿਹੜੇ ਮੈਂ ਮਹਿਤਾ ਜੀ ਦਾ ਧੰਨਵਾਦ ਕਰਾਂ, ਵੀ ਕੋਈ ਵੀ ਹੁੰਦਾ ਨਹੀਂ ਕੁਝ ਟਾਈਮ ਲੈਂਦਾ ਹੈ ਜਾਂ ਕੋਈ ਇੱਧਰ ਉੱਧਰ ਦਾ ਕੋਈ ਬਹਾਨਾ ਲੱਗ ਜਾਂਦਾ ਹੈ, ਲੇਕਿਨ ਇਹਨਾਂ ਨੇ ਬਾਹਰ ਜਾਣ ਦੇ ਬਾਵਜੂਦ ਵੀ ਕਹਿੰਦੇ ਮੈਂ ਬਾਹਰ ਜਾਣਾ ਹੈ, ਸਾਡਾ ਪ੍ਰਾਇਓਰਟੀ ਤੇ ਕੰਮ ਕਰਾਇਆ। ਮੈਂ ਮਤਲਬ ਇਹਨਾਂ ਦਾ ਲਫ਼ਜ਼ਾਂ ਦੇ ਨਾਲ ਧੰਨਵਾਦ ਨਹੀਂ ਕਰ ਸਕਦਾ। ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਗੁਰਮੀਤ ਜੀ ਨੂੰ, ਜਿਹੜੇ ਸਾਡੇ ਛੋਟੇ ਜਿਹੇ ਇਹਨਾਂ ਦੇ ਪੰਦਰਾਂ ਦਿਨ ਦੀ ਬੱਚੀ ਸੀਗੀ, ਜਿਹੜੀ ਕਿ ਪੰਦਰਾਂ ਦਿਨ ਹੋਏ ਹੋਈ ਨੂੰ, ਇੱਕ ਤਿੰਨ ਸਾਲ ਦੀ ਬੱਚੀ ਸੀਗੀ। ਪਰਿਵਾਰ ਦਾ ਬੁਰਾ ਹਾਲ ਸੀ। ਇਹਨਾਂ ਦੇ ਫਾਦਰ ਸਾਹਿਬ ਵੀ ਆਏ ਹੋਏ, ਇਹਨਾਂ ਦੀ ਮਦਰ ਵੀ ਆਈ ਹੋਈ ਹੈ। ਉਹਨਾਂ ਨੂੰ ਅੱਜ ਇਹਨਾਂ ਨੇ ਬਚਾ ਲਿਆ, ਇਹਨਾਂ ਦੀ ਬਦੌਲਤ ਅੱਜ ਹੋਇਆ। ਚਾਹੇ ਸਾਡਾ ਸੰਘਰਸ਼ ਵੀ ਬਹੁਤ ਤਿੱਖਾ ਸੀਗਾ, ਇਹ 'ਚ ਵੀ ਕੋਈ ਰੌਲਾ ਨਹੀਂ। ਸਾਡੇ ਸਾਰੇ ਸੰਘਰਸ਼ ਨੇ ਆ, ਸਾਡੇ ਹਰਨੇਕ ਜੀ ਨੇ, ਜਿਹੜੇ ਸਾਰੇ ਇਹ ਇੰਪਲਾਈਜ਼ ਨੇ ਉਹ ਉਹਨਾਂ ਨੂੰ ਲੀਡ ਕਰ ਰਹੇ ਨੇ। ਸਾਰੀਆਂ ਐਸੋਸੀਏਸ਼ਨਾਂ, ਸਾਰਾ ਵਪਾਰ ਮੰਡਲ, ਸਾਡੇ ਸੰਘਰਸ਼ ਨੂੰ ਵੀ ਸਲਾਮ ਹੈ। ਮੈਂ ਸਾਰੇ ਸੰਘਰਸ਼ ਨੂੰ ਵੀ ਸਲਾਮ ਕਰਦਾ ਵੀ ਉਹਨਾਂ ਦੀ ਬਦੌਲਤ ਜਿਹੜਾ ਹੈਗਾ ਇਹ ਸਾਰਾ ਕੁਝ ਹੋਇਆ। ਸੋ ਮੈਂ ਇੱਕ ਵਾਰ ਫੇਰ ਸਾਰੇ ਜਿੰਨੇ ਸੰਘਰਸ਼ ਦੇ ਵਿੱਚ ਸ਼ਾਮਲ ਸੀਗੇ, ਸਾਰੀਆਂ ਸੰਸਥਾਵਾਂ, ਸਾਰੀਆਂ ਐਸੋਸੀਏਸ਼ਨਾਂ, ਸਾਰੇ ਵਪਾਰ ਮੰਡਲ, ਉਹਨਾਂ ਨੂੰ ਕੋਟਨ ਕੋਟ ਧੰਨਵਾਦ ਕਰਦਾ ਔਰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਵੀ ਸਾਡੇ ਮੁੰਡੇ ਨੂੰ, ਬੇਕਸੂਰ ਨੂੰ, ਬੇਗੁਨਾਹ ਨੂੰ ਅੱਜ ਜਿਹੜਾ ਬਾਹਰ ਦੇਖਿਆ ਔਰ ਇੰਨੀ ਜਲਦੀ ਫੈਸਲਾ ਕਰਾਉਣਾ ਇਹ ਮਹਿਤਾ ਜੀ ਦੀ ਬਦੌਲਤ ਹੋਇਆ। ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਸਰ, ਇੰਨੀ ਯੂਨਿਟੀ ਦਿਖੀ ਹੈ, ਇੰਨੇ ਮਤਲਬ ਕਿ ਇਕੱਠੇ ਹੋ ਕੇ।
ਬਿਲਕੁਲ ਬਿਲਕੁਲ, ਮਹਿਤਾ ਜੀ ਵੀ ਇਸ ਗੱਲ ਨੂੰ ਮੰਨਦੇ ਆ, ਸਾਰਾ ਪੰਜਾਬ ਮੰਨਦਾ, ਇਕੱਲਾ ਬਠਿੰਡਾ ਹੀ ਨਹੀਂ, ਵੀ ਵਾਕਈ ਤੁਸੀਂ ਏਕਤਾ ਦਾ ਸਬੂਤ ਦਿੱਤਾ ਹੈ। ਸਾਥੀਓ, ਏਕਤਾ ਉਹਦੀ ਹੁੰਦੀ ਹੈ, ਲੋਕ ਉਦੋਂ ਹੀ ਜੁੜਦੇ ਆ ਜਦੋਂ ਕੋਈ ਗਲਤ ਕੰਮ ਹੁੰਦਾ। ਇਸ ਗਲਤ ਨੂੰ ਕੰਮ ਨੂੰ ਦੇਖਦੇ ਹੋਏ ਵੀ ਇੱਕ ਦੋ ਐਕਸਪਾਇਰ ਪੱਤਿਆਂ ਦੇ ਉੱਤੇ ਪਰਚਾ ਕੀਤਾ ਸੀਗਾ, ਇਹ ਹਰੇਕ ਬੰਦਾ ਕਰਾਹੀ ਕਰਾਹੀ ਕਰ ਰਿਹਾ ਸੀ ਵੀ ਇਹ ਹੋ ਕੀ ਰਿਹਾ। ਖੁਦ ਮਹਿਤਾ ਸਾਹਿਬ ਜੀ ਵੀ ਇਸ ਗੱਲ ਨੂੰ ਮੰਨਦੇ ਆ ਵੀ ਕਿਤੇ ਨਾ ਕਿਤੇ ਇਹ ਜਿਹੜੀ ਹੈ ਕੁਤਾਹੀ ਹੋਈ ਹੈ, ਤਾਂ ਹੀ ਉਹ ਇੰਨੀ ਜਲਦੀ ਹੋਇਆ। ਤਾਂ ਮੈਂ ਅੱਗੇ ਪ੍ਰਸ਼ਾਸਨ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ, ਡੀਐਸਪੀ ਸਾਹਿਬ ਨੂੰ ਵੀ ਜਾਂ ਐਸ ਐਸਐਸਪੀ ਮੈਡਮ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਅੱਗੇ ਤੋਂ ਇਹੋ ਜਿਹੀ ਜਿਹੜੀ ਕੋਈ ਵੀ ਕੁਤਾਹੀ ਨਾ ਹੋਵੇ, ਉਹ ਪ੍ਰਸ਼ਾਸਨ ਦੇ ਨਾਲ ਜ਼ਰੂਰ ਰਾਏ ਕੀਤੀ।